ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਗੱਭਣ ਚੈੱਕ ਪਾਸ ਘੋੜੀ ਆ ਤੇ ਦੋ ਬਹੁਤ ਚੰਗੀ ਬਲੱਡ ਲਾਈਨ ਦੀਆਂ ਬਛੇਰੀਆਂ ਹੈਗੀਆਂ। ਇੱਕ ਨੀਲੀ ਬਛੇਰੀ ਆ ਤੇ ਇੱਕ ਸਪੌਟਲੈਸ ਨੁਕਰੀ ਬਛੇਰੀ ਆ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਬਲੱਡ ਲਾਈਨ, ਕੀ ਮੁੱਲ ਕਰਦੇ ਆ, ਕਿਹੜਾ ਏਰੀਆ ਮਾਲਕ ਵੀਰਾਂ ਦਾ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਲਗਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਤੇ ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਕਾਲੀ ਚੰਬੀ ਘੋੜੀ ਬਾਰੇ। ਇਹਦੀ 7 ਤੋਂ 8 ਸਾਲ ਉਮਰ ਆ, 59 ਪਲੱਸ ਹਾਈਟ ਆ ਤੇ ਇਸ ਟਾਈਮ ਇਹ ਸੂਰਜ ਘੋੜੇ ਤੋਂ ਗੱਭਣ ਚੈੱਕ ਪਾਸ ਆ 11 ਮਹੀਨਿਆਂ ਦੀ। ਤੇ ਮਾਲਕ ਵੀਰ ਕਹਿੰਦੇ 2-4 ਦਿਨ ਹੀ ਲਊਗੀ ਘੋੜੀ, ਸੂਣ ਵਾਲੀ ਆ। ਤੇ ਮੌਕਾ ਮਿੱਤਰੋ ਬਹੁਤ ਚੰਗਾ ਤੇ ਬਹੁਤ ਚੰਗੇ ਘੋੜੇ ਤੋਂ ਗੱਭਣ ਵੀ ਆ ਤੇ ਘੋੜੀ ਸਾਊ ਸੀਲ ਵੀ ਆ। ਤੇ ਸਵਾਰੀ ਸੂਰੀ ਦੀ ਵੀਡੀਓ ਤੁਸੀਂ ਚੈੱਕ ਹੀ ਕਰ ਲਓ, ਬਹੁਤ ਸੋਹਣਾ ਤੋਰਾ ਤੁਰਦੀ ਆ। ਅਰੇਬੀਆ ਚਾਲ ਦੀ ਪਾਸ ਆ ਗਈ ਘੋੜੀ, ਅਰੇਬੀਆ ਚਾਲ ਤਾਂ ਬਹੁਤ ਚੰਗਾ ਤੁਰਦੀ ਆ ਮਾਲਕ ਵੀਰ ਕਹਿੰਦੇ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਤੇ ਮੁੱਲ ਮਾਲਕ ਵੀਰਾਂ ਨੇ ਬਹੁਤ ਜਾਇਜ਼ ਰੱਖਿਆ, 1,60,000 ਰੁਪਈਆ। ਬਾਕੀ ਇਹ 'ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਹ ਘੋੜੀ ਇੱਕ ਅੱਖੋਂ ਬਰੜੀ ਆ ਤੇ ਬਾਕੀ ਵਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਓਕੇ ਆ। ਜ਼ਿਲ੍ਹਾ ਬਠਿੰਡਾ, ਏਰੀਆ ਭਗਤਾ ਭਾਈ ਕਾ ਤੇ ਮੁੱਲ ਕਰਦੇ 1,60,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਹੋਰ ਸਾਰੀ ਜਾਣਕਾਰੀ ਲੈ ਕੇ ਸੌਦਾ ਕਰ ਸਕਦੇ ਹੋ। ਤੇ ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਨੀਲੀ ਬਛੇਰੀ ਬਾਰੇ। ਇਹ ਵੀ ਬਹੁਤ ਸ਼ੌਕੀਨ ਆ ਮਿੱਤਰੋ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਤੇ ਉਮਰ ਹੈਗੀ ਆ ਦੋ ਦੰਦ ਤੇ 60 ਪਲੱਸ ਹਾਈਟ ਕਰ ਗਈ ਤੇ ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਇਹ ਅਰਜਨ ਰੌਲੀ ਵਾਲੇ ਦੀ ਡਾਇਰੈਕਟ ਆ ਗਈ। ਤੁਹਾਨੂੰ ਵੀਡੀਓ ਪ੍ਰੂਫ ਵਗੈਰਾ ਸਾਰੇ ਮਿਲ ਜਾਣਗੇ ਮਾਲਕ ਵੀਰਾਂ ਤੋਂ। ਜਿਹੜੇ ਬੰਦੇ ਨੂੰ ਪਸੰਦ ਹੋਈ, ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰ ਸਕਦੇ ਹੋ। ਅਰਜਨ ਰੌਲੀ ਵਾਲੇ ਦੀ ਡਾਇਰੈਕਟ ਆ, ਤੁਹਾਨੂੰ ਸਾਰੇ ਪ੍ਰੂਫ ਮਿਲ ਜਾਣਗੇ। ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਲੋਕੇਸ਼ਨ ਹੈਗੀ ਆਦਮਪੁਰਾ ਤੇ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਨਾਲ ਸੰਪਰਕ ਕਰ ਲਓ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਨੁਕਰੀ ਸਪੌਟਲੈਸ ਬਛੇਰੀ ਲੈ ਕੇ ਆਏ ਆ। ਇਹਦੀ 8 ਮਹੀਨੇ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਸ਼ੌਕੀਨ ਚੈੱਕ ਕਰ ਲਓ ਮਿੱਤਰੋ, ਬਹੁਤ ਆ ਕੰਨਾਂ ਕੁੰਨਾਂ ਦੀ ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਧੌਣ ਧੂੰ ਦੀ ਲੰਬਾਈ ਵੀ ਚੰਗੀ ਆ, ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਇਹਦੀ ਮਾਂ ਦੀ ਹਾਈਟ ਹੈਗੀ ਆ 62 ਪਲੱਸ ਤੇ ਆਪ ਹੈਗੀ ਆ ਸ਼ਾਨ ਟਾਈਪ ਵਾਲੇ ਘੋੜੇ ਦੀ ਬੱਚੀ, ਜਿਹੜਾ ਸ਼ਾਲੀ ਵਾਲੇ ਘੋੜੇ ਦਾ ਬੱਚਾ ਹੈਗਾ।
ਤੇ ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਬਲੱਡ ਲਾਈਨ ਬਹੁਤ ਚੰਗੀ ਹੈ ਇਹਦੀ ਤੇ ਮਜ਼ਬੂਤੀ ਤੁਸੀਂ ਆਪ ਹੀ ਚੈੱਕ ਕਰ ਲਓ, ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ ਤੇ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਤੇ ਲੋਕੇਸ਼ਨ ਦੀ ਗੱਲ ਕਰੀਏ ਆਪਾਂ ਜੈਤੋ, ਤੇ ਮੁੱਲ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਮਾਲਕ ਵੀਰਾਂ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਲੈ ਕੇ ਸੌਦਾ ਕਰ ਸਕਦੇ ਹੋ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।